ਹਜੇ 12 ਵਜੇ ਨੇ ਉਹ ਦੇਖੋ ਕੜੀ ਦਾ ਦੇਖੋ ਹਜੇ 12 ਵਜੇ ਨੇ ਤੁਹਾਨੂੰ ਟਾਈਮ ਮਿਲੂਗਾ ਮੇਰੀ ਗੱਲ ਸੁਣੋ ਤੁਹਾਡੇ ਵੱਜ ਗਏ ਹੋਣੇ ਸੱਤ ਵੀ ਹਜੇ ਬੱਜੇ ਆ ਫੇਰ ਆ ਫੇਰ ਫੇਰੇ ਹੈ ਫੇਰੇ ਹੈ ਕੀ ਹੈ ਇਹ ਹੈ ਕੀ ਹੈ ਆ ਕੀ ਹੈ ਫਿਰ ਤੁਹਾਡੇ ਵੱਜ ਗਏ ਹੋਣੇ ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ ਕੋਈ ਸਰਦਾਰਾਂ ਨੂੰ ਕਹਿੰਦੇ ਹੋ ਜੋ ਵੀ ਕੁਝ ਚਿਹਰ ਦੀ ਇਜਾਜ਼ਤ ਤੋਂ ਬਿਨਾ ਕਿਹਾ ਗਿਆ ਹੋ ਰਿਕਾਰਡ ਨਾ ਕੀਤਾ ਜਾਵੇ ਆ ਤਾਂ ਇਹ ਨਫਰਤ ਹੈ ਜੋ ਵੀ ਕੁਝ ہت کر تو بیڑا کیا گیا ریکارڈ نہ کیتا کیا گی میں جو بھی کچھ کچھ بھی سکاڑتے نہیں جا رہا جو بھی کچھ چیئر دی اجازت تو بیڑا بولے جا رہا ریکارڈ سے نہیں جا رہا ٹھیک ہے جی بیٹھو اپنا باجوا صاحب بیٹھو بیٹھو بھی ٹریجری پلیز بیٹھو یار سی ایم صاحب بول رہے آپ کیوں جس نے نہیں بیٹھو باجوا صاحب بیٹھو بیٹھو جی بیٹھو جی بیٹھو جی بیٹھو بیٹھو پلیز آپ ਮੈਂ ਟ੍ਰੈਜਰੀ ਬੈਂਚ ਬੇਨਤੀ ਕਰਦਾ ਹੈ ਬੈਠੋ ਜਦੋਂ ਮਾਰਯੋਗ ਮੁੱਖ ਮੰਤਰੀ ਸਾਹਿਬ ਖੜੇ ਨੇ ਤਾਂ ਕੋਈ ਵੀ ਸਾਥੀ ਖੜਾ ਨਾ ਹੋਵੇ ਜਦੋਂ ਮਾਰਯੋਗ ਮੁੱਖ ਮੰਤਰੀ ਸਾਹਿਬ ਖੜੇ ਨੇ ਕੋਈ ਵੀ ਸਾਥੀ ਖੜਾ ਨਾ ਹੋਵੇ ਅਰੋੜਾ ਸਾਹਿਬ ਬੈਠੋ ਤੁਸੀਂ ਬੈਠੋ ਜੀ ਬੈਠੋ ਆਜੀ ਮਾਰਯੋਗ ਮੁੱਖ ਮੰਤਰੀ ਸਾਹਿਬ ਆਹ ਜੀ ਜੀ ਰਾਣਾ ਜੀ ਤੁਸੀਂ ਅੱਜ ਜਿਹੜਾ ਰੱਖਿਆ ਜੀ ਸਿਕਿਉਰਿਟੀ ਆਫ ਧਨ ਜੀ ਸੀਆਈਐਸ ਜੀ ਠੀਕ ਹੈ ਨਾ ਜੀ ਜੀ ਆਪਾਂ ਆਪਾ ਆਪਰੇਸ਼ਨ ਨਹੀਂ ਕਰ ਰਹੇ ਪੰਜਾਬ ਦੀ ਜਨਤਾ ਦੇਖ ਰਹੀ ਆ ਆਪਾਂ ਪੋਸਟਮਾਰਟਮ ਕਰ ਰਹੇ ਆ ਔਰ ਪੋਸਟਮਾਰਟਮ will not help ਅੱਜ ਦੇ ਜਿਹੜੇ ਹਾਲਾਤ ਨੇ ਉਹਨਾਂ ਤੇ ਗੱਲ ਹੋਣੀ ਚਾਹੀਦੀ ਆ ਤੇ ਮੈਂ ਬੇਨਤੀ ਮੈਂ ਮੈਂ ਸੀਐਮ ਸਾਹਿਬ ਸੀਐਮ ਸਾਹਿਬ ਸੀਐਮ ਸਾਹਿਬ ਦੇਖੋ ਮੈਨੂੰ ਬੋਲ ਰਹੇ ਤਾਂ ਤੁਸੀਂ ਦੇਖੋ ਜਦੋਂ ਤੁਸੀਂ ਉੱਠਣਾ ਮੈਂ ਨਹੀਂ ਉੱਠਣਾ ਜੇ ਤੁਸੀਂ ਕੋਰਲਾਪੁਰ ਬੰਦ ਕੀ ਜਾਣਾ ਮੇਰਾ ਮੁੱਦਾ ਤਾਂ ਸੀਏਐਸ ਸੱਤ ਚੱਲ ਰਿਹਾ ਨਾ ਮੇਰੀ ਗੱਲ ਹੈ ਮੈਂ ਤਾਂ ਪਾਣੀ ਆ ਤੇ ਬੋਲ ਰਿਹਾ ਨਾ ਮੈਂ ਕਿਹਾ ਬਿਲਕੁਲ ਠੀਕ ਹੈ ਹੈਨਾ ਮੈਂ ਮੈਂ ਤਾਂ ਪਾਣੀ ਤੇ ਬੋਲ ਰਿਹਾ ਸੀਏਐਸ ਬਾਰੇ ਦੱਸ ਰਿਹਾ ਕਿ ਇੰਨੇ ਪੈਸੇ ਮੰਗਦੇ ਆ ਆ ਡੈਮ ਆ ਆਪਾ ਅਸੀਂ ਬਾਰਡਰ ਸਟੇਟਾਂ ਸਾਨੂੰ ਕੰਪਨਸੇਟ ਕਰੋ ਮੈਂ ਤਾਂ ਕੇਂਦਰ ਸਰਕਾਰ ਨੂੰ ਕਹਿ ਕੇ ਆਈ ਗੱਲ ਤੁਹਾਡੇ ਨਾਲ ਨਹੀਂ ਜਿੱਤ ਸਕਦਾ ਇਹਨੂੰ ਨਹੀਂ ਸਰ ਸਭ ਤੁਸੀਂ ਹੈ ਨਾ ਜੀ ਮੈਂ ਮੈਂ ਜੇ ਤਰਾੜਾ ਜੀ ਲੋ ਜੀ ਪਹਿਲੀ ਮੰਨ ਗਈ ਕਾਂਗਰਸ ਸਾਹਿਬ 72 ਮੈਂ ਬਨ ਗਿਆ ਮੈਂ ਕੋਈ ਲੜਾਈ ਕਰਾਉਣ ਨਹੀਂ ਉਠਿਆ ਮੈਂ ਮਾਹੌਲ ਠੀਕ ਕਰਨ ਲਈ ਉਠਿਆ ਮੈਂ ਬੇਇਨਤੀ ਕਰਨੀ ਸ਼ੋਨਾ ਜੀ ਸਾਹਿਬ ਮੈਂ ਤਾਂ ਬਾਪੂ ਜੀ ਨੂੰ ਠਾਇਆ ਸੀਗਾ ਵੀ ਇਹਨਾਂ ਨੂੰ ਚੁੱਪ ਕਰਾਉਣ ਕਿਹਨੂੰ ਬਾਪੂ ਨੂੰ ਕੌਣ ਚੁੱਪ ਕਰਾਊ ਚਲੋ ਹੁਣ ਫਿਰ ਤੇ ਬਾਪੂ ਖੋਲ ਹੀ ਪਿਆ ਤਾਂ 2 ਮਿੰਟ ਦੇ ਦਿਓ ਅੱਛਾ ਸਪੀਕਰ ਸਾਹਿਬ ਆਪਾਂ ਪੋਸਟਮਾਰਟਮ ਕਰ ਰਹੇ ਹਾਂ ਉਹ ਗੱਲਾਂ ਕਰ ਰਹੇ ਆ ਜਿਨ੍ਹਾਂ ਦੇ ਅੱਜ ਦੇ ਠੀਕ ਹੈ ਸਾਨੂੰ ਲੜਾਈ ਪਾਣੀ ਦੀ ਲੜਨੀ ਚਾਹੀਦੀ ਆਪਣੀ ਹਿੱਸੇ ਦੀ ਲਾਗਣੀ ਚਾਹੀਦੀ ਆ ਚਾਹੇ ਕੋਟ ਛੋਵੇ ਚਾਹੇ ਜੇ ਇਸ ਲੈਵਲ ਤੇ ਵੀ ਜਾਵੇ ਆਪਾਂ ਨੂੰ ਰੱਖੇ ਇਹ ਲੜਾਈ ਲੜਨੀ ਚਾਹੀਦੀ ਅਸੀਂ ਲੜਾਂਗੇ ਤੁਹਾਡੇ ਨਾਲ ਕੋਈ ਇਹੋ ਜੀ ਗੱਲ ਨਹੀਂ ਥੈਂਕ ਯੂ ਔਰ ਇੱਕ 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 ਮਿੰਟ ਦੇਖੋ ਗੱਲ ਆ ਕਿ ਸੀਆਈਐਸਐਫ ਜਾਂ ਸੈਂਟਰਲ ਫੋਰਸਸ ਜਦੋਂ 50 ਕਿਲੋਮੀਟਰ 15 ਕਿਲੋਮੀਟਰ ਤੋਂ ਵਧਾ ਕੇ ਲਾਇਆ ਉਦੋਂ ਸਰਕਾਰ ਸਾਡੀ ਸੀ ਤਾਂ ਮੈਂ ਬੋਲਿਆ ਮੈਂ ਕਿਹਾ ਬਈ ਤੁਹਾਤੋਂ 49 ਕਿਲੋਮੀਟਰ ਨਹੀਂ ਕੀਤੀ ਜਾਣੀ ਔਰ ਬਧਾਈ ਦੇਣਾ ਚਾਹਣਾ ਸੀਐਮ ਸਾਹਿਬ ਨੂੰ ਵੀ ਤੁਹਾਡੇ ਥਰੂ ਐ ਇੰਡਸਟਰੀ ਮਿਨਿਸਟਰ ਸਾਹਿਬ ਇਧਰ ਦੇਖੇ ਹੋਏ ਇਹ ਵਟਸਐਪ ਰਹਿ ਜਾਣੇ ਆ ਮਹਾਰਾਜ ਮਹਾਰਾਜ ਇਹ ਤਾਂ ਇਹ ਗੱਲ ਇਹ ਹੀ ਫਰਕ ਹੈ ਬਸ ਦੇਖੋ ਇੰਡਸਟਰੀ ਮਿਨਿਸਟਰ ਬਣਾਇਆ ਤੁਸੀਂ ਸੁਣੋ ਮੇਰੀ ਗੱਲ ਗੌਰ ਨਾਲ ਮੈਂ ਉਹਦੋਂ ਇਹ ਰੇਸ ਕੀਤਾ ਸੀਗਾ ਕਿ 15 ਕਿਲੋਮੀਟਰ ਤੋਂ ਵਧਾ ਕੇ 50 ਕਿਲੋਮੀਟਰ ਕਰ ਦਿੱਤਾ ਤੁਸੀਂ ਹੁਣ ਜਾਂ ਨਹੀਂ ਕਰ ਸਕਦੇ ਹਕੀਕਤ ਹੈ ਲੈ ਕੇ ਦਿਖਾ ਦਿਓ ਲੇਕਿਨ ਅਸੀਂ ਪੰਜਾਬ ਦੀ ਗੱਲ ਕੀਤੀ ਹੀ ਨਹੀਂ ਨਾ ਉਦੋਂ ਕੀਤੀ ਨਾ ਅੱਜ ਕਰ ਰਹੇ ਆ ਤੁਸੀਂ ਇੰਡਸਟਰੀ ਮਿਨਿਸਟਰ ਹੋ ਸਪੀਕਰ ਸਾਹਿਬ ਨੂੰ ਬੇਨਤੀ ਕਰਾਂਗਾ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਆਪਣਾ ਹੱਕ ਲਓ ਪੰਜਾਬ ਦਾ ਪੰਜਾਬ ਦਾ ਕੀ ਹੱਕ ਆ 540 ਕਿਲੋਮੀਟਰ ਬਾਰਡਰ ਸਾਡਾ ਇਹ ਮੈਂ 2009 ਚ ਉਸ ਵੇਲੇ ਪ੍ਰਧਾਨ ਮੰਤਰੀ ਵੀ ਸਾਡੇ ਸੀ ਮੈਂ ਹਰ ਗਿਆ ਮੈਂ ਫਿਰ ਉਸ ਤੋਂ ਬਾਅਦ ਇੰਟਰਸਟ ਨਹੀਂ ਲਿਆ ਮੈਂ ਮੰਨਦਾ ਲੇਕਿਨ ਮੈਂ ਇੱਕ ਮੈਮੋਰੰਡਮ ਦਿੱਤਾ ਸੀ ਨੂੰ ਕਿ ਭਾਈ ਇਹ ਜਿਹੜਾ ਬਾਰਡਰ ਡਿਸਟ੍ਰਿਕਟ ਹੈ ਸਾਡੇ ਜਿੰਨੇ ਬਾਰਡਰ ਡਿਸਟ੍ਰਿਕਟ ਮੈਂ ਸਟੇਟ ਦੀ ਡਿਮਾਂਡ ਨਹੀਂ ਕੀਤੀ ਤੁਸੀਂ ਕਰ ਲਓ ਮੈਂ ਕਭੀ ਲੈ ਕੇ ਜੰਮੂ ਕਸ਼ਮੀਰ ਪੰਜਾਬ ਰਾਜਸਥਾਨ ਤੇ ਗੁਜਰਾਤ ਅਸੀਂ ਪਾਕਿਸਤਾਨ ਨਾਲ ਲੱਗਦੇ ਆ ਡੋਨਰ ਸਟੇਟ ਦਾ ਸਟੇਟਸ ਸੌਥੀ ਆਪਣੇ ਇਧਰ ਹੈ ਚਾਈਨਾ ਦੇ ਲਾਗੇ ਲਾਗੇ ਜਿਹੜੇ ਲੱਗਦੇ ਆ ਮੇਂ ਗੱਲ ਆ ਸਾਰਿਆਂ ਤੋਂ ਉਹਨਾਂ ਨੂੰ 10% ਆਫ ਦੀ ਬਜਟ ਬਜਟ ਅਲੋਕੇਸ਼ਨ ਉਸ ਸਟੇਟਾਂ ਨੂੰ ਮਿਲਦੀ ਆ ਕੀ ਅਸੀਂ ਬਾਰਡਰ ਤੇ ਨਹੀਂ ਉਹਨਾਂ ਤੇ ਤਾਂ ਰਾਕਟ ਡਿੱਗਿਆ ਨਹੀਂ ਸਾਡੇ ਤੇ ਰਾਕਟ ਵੀ ਡਿੱਗਿਆ ਸੋ ਲੜਾਈ ਲੜੀਆ ਪੈਦਾ ਨਹੀਂ ਪਰ ਦੇਖੋ ਸੀਐਲਪੀ ਵੀ ਸਾਡੇ ਕੁਛ ਨਹੀਂ ਕਹਿਣਗੇ ਤੇ ਤੁਸੀਂ ਵੀ ਪਿਆਰ ਜਾ ਕਰੋ ਜੀ ਚਿਤਾਵੋ ਤੇ ਆਪਾਂ ਕੰਮ ਚਲਾਈਏ ਲੋਕ ਆਪਨਵਾੜਾ ਥੈਂਕ ਯੂ ਸਰ